ਸੀ ਵਾਰੀ ਬਾਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ। ਜੱਟੀਏ ਦੇ ਦਬਕਾ ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ।
ਵੀਰ ਮੱਝੀਆਂ ਦੇ ਸੰਗਲ ਫੜਾਵੇ, ਭਾਬੋ ਪਾਵੇ ਮੱਥੇ ਤਿਉੜੀਆਂ। ਵੀਰ ਮੱਝੀਆਂ ਦੇ ਸੰਗਲ ਫੜਾਵੇ, ਭਾਬੋ ਪਾਵੇ ਮੱਥੇ ਤਿਉੜੀਆਂ।
ਦਾੜ੍ਹੀ ਨਾਲੋਂ ਮੁੱਛਾਂ ਲੰਬੀਆਂ, ਦਾੜ੍ਹੀ ਨਾਲੋਂ ਮੁੱਛਾਂ ਲੰਬੀਆਂ, ਮਹਿੰਦੀ ਨਾਲ ਪੁਦੀਨਾ, ਲਹਿੰਗਾ ਭਾਬੀ ਦਾ ਚੱਕ ਲਾ ਦਿਓ, ਲਹਿੰਗਾ ਭਾਬੀ ਦਾ ਚੱਕ ਲਾ ਦਿਓ ਸ਼ੌਕੀਨਾ, ਲਹਿੰਗਾ ਭਾਬੀ ਦਾ।
ਕੱਸੀ ਵੱਢੂੰ ਵੇ ਰਮਾਊਂ ਤੇਰੇ ਛੋਲੇ, ਰੱਖ ਲੈ ਕੁਮਾਰੀ ਬਾਬਲਾ। ਕੱਸੀ ਵੱਢੂੰ ਵੇ ਰਮਾਊਂ ਤੇਰੇ ਛੋਲੇ, ਰੱਖ ਲੈ ਕੁਮਾਰੀ ਬਾਬਲਾ।
ਗੱਡ ਗੜੀਰੇ ਵਾਲਿਆ ਗੜ ਹੌਲੀ ਹੌਲੀ ਤੋਰ, ਗੱਡ ਗੜੀਰੇ ਵਾਲਿਆ ਗੜ ਹੌਲੀ ਹੌਲੀ ਤੋਰ। ਮੇਰੇ ਦੁਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੋ।
ਵੀਰ ਸਾਡਾ ਸੁਣੀ ਦਾ ਸੁਖਵਿੰਦਰ ਕਿਸੇ ਦੀ ਹੋਰ ਗੱਡੀ ਚੱਲਦੀ, ਇੰਜਣਾਂ ਦੇ ਜ਼ੋਰ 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 ਗੱਡੀ। ਤਕੀਏ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨਹੀਂ ਦੇਖਦਾ? ਤਕੀਏ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨਹੀਂ ਦੇਖਦਾ? ਤਕੀਏ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨਹੀਂ ਦੇਖਦਾ?
ਤੂੰ ਮੇਰੀ ਬਾਜੀ ਨੀ ਮੈਂ ਤੇਰੇ ਕੰਨੀ ਦੇਖਦਾ, ਤੂੰ ਮੇਰੀ ਬਾਜੀ ਨੀ ਮੈਂ ਤੇਰੇ ਵੱਲ ਦੇਖਦਾ। ਭੂਆ ਸਾਡੀ ਬਾਜੀ ਨੀ ਮੈਂ ਭੂਆ ਕੰਨੀ ਦੇਖਦਾ, ਭੂਆ ਮੇਰੀ ਬਾਜੀ ਨੀ ਮੈਂ ਭੂਆ ਵੱਲ ਦੇਖਦਾ। ਚੱਕੋ ਮੰਜਾ ਡਾਹੋ ਕੁਰਸੀ, ਮੇਰੇ ਵੀਰ ਦਾ ਮੁਲਾਜ਼ੇਦਾਰ ਮੁਨਸੀ। ਚੱਕੋ ਮੰਜਾ ਡਾਹੋ ਕੁਰਸੀ, ਮੇਰੇ ਵੀਰ ਦਾ ਮੁਲਾਜ਼ੇਦਾਰ ਮੁਨਸੀ।
ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮੈਂ ਵੀ ਮਹਿੰਦੀ ਕਹਿੰਦੀ। ਬਈ ਮਸਲ ਮਸਲ ਕੇ ਹੱਥਾਂ ਦੇ ਲਾ ਲਈ। ਕੋਰੜ ਬਣ ਬਣ ਬਹਿੰਦੀ ਫੌਜ ਭਰਾਵਾਂ ਦੀ, ਤਖਤ ਪੋਸ਼ ਤੇ ਬਹਿੰਦੀ ਫੌਜ ਭਰਾਵਾਂ ਦੀ, ਤਖਤ ਪੋਸ਼ ਤੇ ਬਹਿੰਦੀ ਫੌਜ ਭਰਾਵਾਂ ਦੀ।
ਕੌਲੀ ਉੱਤੇ ਛੰਨਾ ਛੰਨਾ ਭਰਿਆ ਸਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਬੁਰਾਕ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਬੁਰਾਕ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਬੁਰਾਕ ਦਾ।
ਛੰਨੇ ਉੱਤੇ ਛੰਨਾ ਛੰਨਾ ਭਰਿਆ ਲੱਸੀ ਦਾ, ਜਾਨ ਤੋਂ ਪਿਆਰਾ ਮੈਨੂੰ ਪੁੱਤ ਨੀ ਸੱਸੀ ਦਾ, ਜਾਨ ਤੋਂ ਪਿਆਰਾ ਮੈਨੂੰ ਪੁੱਤ ਨੀ ਸੱਸੀ, ਜਾਨ ਤੋਂ ਪਿਆਰਾ ਮੈਨੂੰ ਪੁੱਤ ਨੀ ਸੱਸੀ ਦਾ।
ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਐ, ਜਿਵੇਂ ਉਹ ਵਿਚੋਲਾ ਜਿਹਨੇ ਦੱਸੂ ਤੇਰੀ ਪਾਈ ਐ, ਜਿਵੇਂ ਉਹ ਵਿਚੋਲਾ ਜਿਹਨੇ ਦੱਸੂ ਤੇਰੀ ਪਾਈ ਐ।
ਨਾਨਕਿਆਂ ਨੂੰ ਵੇਚ ਕੇ ਅਸੀਂ ਹੀਰੋ ਹਾਂਡਾ ਲੈਣਾ, ਨਾਨਕਿਆਂ ਨੂੰ ਵੇਚ ਕੇ ਅਸੀਂ ਹੀਰੋ ਹਾਂਡਾ ਲੈਣਾ। ਗੁੱਸਾ ਨਾ ਕਰਿਓ ਨਾਨਕਿਓ, ਬਸ ਇੱਕੋ, ਬਸ ਇੱਕੋ ਝੂਟਾ ਲੈਣਾ। ਗੁੱਸਾ ਨਾ ਕਰਿਓ ਨਾਨਕਿਓ, ਬਸ ਇੱਕੋ, ਬਸ ਇੱਕੋ ਝੂਟਾ ਲੈਣਾ। ਗੁੱਸਾ ਨਾ ਕਰਿਓ ਨਾਨਕ।
ਤਾਵੇ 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 ਲੁਧਿਆਣੇ ਟੇਸਣ ਤੇ ਮੇਰਾ ਵੀਰਾ ਕਾਰ ਚਲਾਵੇ, ਵੀਰੇ ਨੇ ਪਾਣੀ ਮੰਗਿਆ, ਭੈਣ ਭੱਜ ਕੇ ਗਲਾਸ ਫੜਾਵੇ। ਭੈਣ ਭਰਾਵਾਂ ਦਾ ਰੱਬ ਨਾ ਵਿਛੋੜਾ ਪਾਵੇ, ਭੈਣ ਭਰਾਵਾਂ ਦਾ ਰੱਬ ਨਾ ਪਾਵੇ, ਭੈਣ ਭਰਾਵਾਂ ਦਾ ਰੱਬ ਨਾ ਵਿਛੋੜਾ ਪਾਵੇ।
ਘੋੜਾ ਹੌਂਕਦਾ ਮੱਥੇ ਨੂੰ ਆਈ ਗਰਮੀ, ਕਿੱਥੋਂ ਆਇਆ ਚੰਦ ਵੀਰਨਾ। ਘੋੜਾ ਹੌਂਕਦਾ ਮੱਥੇ ਨੂੰ ਆਈ ਗਰਮੀ, ਕਿੱਥੋਂ ਆਇਆ ਚੰਦ ਵੀਰਨਾ। ਚਾਂਦੀ ਦੀ ਜੁੱਤੀ ਮੈਨੂੰ ਪਾਉਣੇ ਨਾ ਦਿੰਦੇ, ਚੰਮਦੀ ਮੇਰੇ ਚੁਭਦੀ ਐ, ਘਰ ਨਣਦ ਕੁਪੱਤੀ ਉਹਦੀ ਪੁੱਗਦੀ ਐ, ਘਰ ਨਣਦ।
ਭੈਣਾਂ ਭੈਣਾਂ ਕਦੇ ਨਾ ਲੜੀਆਂ, ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਮਰ ਗਏ ਕਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ। ਮੰਦਾਣੀਆਂ, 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 ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਸੱਸਾਂ ਨੂੰ ਨਾ ਨਿੰਦੋ ਕੁੜੀਓ, ਸੱਸਾਂ ਹੁੰਦੀਆਂ ਕਰਮਾਂ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ।
ਚਾਵਾਂ, ਚਾਵਾਂ, ਚਾਵਾਂ ਨੀ ਸੱਸ ਮੇਰੀ ਮਾਂ ਤੋਂ
ਚੰਗੀ, ਪੇਕੇ ਕਦੇ ਨਾ ਜਾਵਾਂ, ਸੱਸ ਮੇਰੀ ਮਾਂ ਤੋਂ ਚੰਗੀ, ਪੇਕੇ ਕਦੇ ਨਾ ਜਾਵਾਂ।
ਅੱਜ ਜਵਾਕਾਂ ਨੂੰ ਪਰਾਂ
ਪਾ ਦੇ ਵੇ ਸਰਬਣਾ ਵੀਰਾ, ਪਰਦੇਸਣ ਨੂੰ। ਪਾ ਦੇ ਵੇ ਸਰਬਣਾ ਵੀਰਾ, ਪਰਦੇਸਣ ਨੂੰ। ਤੇਰੀ ਪਾਪ ਪਾੜ ਨਾ ਦੇਵੇ, ਚਿੱਠੀਆਂ ਦੇ ਡਾਕ ਡੱਕਦਾ। ਪਾੜ ਨਾ ਦੇਵੇ, ਚਿੱਠੀਆਂ ਦੇ ਡਾਕ ਡੱਕਦਾ।
ਮੇਰੇ ਵੀਰ ਦਾ ਪੱਕਾ ਦਰਵਾਜ਼ਾ, ਬਾਬੋ ਪਾਵੇ ਬੋਰੀਆਂ। ਮੇਰੇ ਵੀਰ ਦਾ ਪੱਕਾ ਦਰਵਾਜ਼ਾ, ਬਾਬੋ ਪਾਵੇ ਬੋਰੀਆਂ। ਮੇਰੇ ਵੀਰ
ਵੀਰ ਨਾ ਬੋਤਾ ਬੰਨ੍ਹ ਦਰਵਾਜ਼ੇ, ਵੇ ਬੋਤੇ ਤੇਰੇ ਨੂੰ ਕਾਹਦਾ ਟੋਕਰਾ, ਬੋਤੇ ਤੇਰੇ ਨੂੰ ਕਾਹਦਾ ਟੋਕਰਾ, ਤੈਨੂੰ ਦੋ ਪ੍ਰਸ਼ਾਦੇ। ਗਿੱਧੇ ਵਿੱਚ ਨੱਚਦੀ ਦੀ ਚਮਕ ਪਈ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ ਚਮਕ ਪਈ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ। ਵੇ ਅਰਬੀ ਵਿਕਣੀ ਆਈ ਐ ਵੀਰ ਨਾ, ਅਰਬੀ ਵਿਕਣੀ ਆਈ ਐ ਵੀਰ ਨਾ, ਸੇਰ ਕੁ ਲੈ ਦੇ ਮੈਨੂੰ। ਵੇ ਸਾਵੇਂ ਬਹਿ ਕੇ ਚੀਰਨ ਲੱਗੀ, ਸਾਵੇਂ ਬਹਿ ਕੇ ਚੀਰਨ ਲੱਗੀ, ਯਾਦ ਕਰੂੰਗੀ ਤੈਨੂੰ ਸੂਟ ਮਰੀਨੇ ਦਾ। ਲੈ ਦੇ ਵੀਰ ਨਾ ਮੈਨੂੰ ਸੂਟ ਮਰੀਨੇ ਦਾ, ਲੈ ਦੇ ਵੀਰ ਨਾ ਮੈਨੂੰ ਸੂਟ ਮਰੀਨੇ ਦਾ, ਲੈ ਦੇ ਵੀਰ ਨਾ ਮੈਨੂੰ ਸੂਟ ਮਰੀਨੇ।
ਨਾਭੀ ਸੂਟ ਸਮਾ ਲੈ ਕੁੜੀਏ, ਨਾਭੀ ਸੂਟ ਸਮਾ ਲੈ ਕੁੜੀਏ, ਲੱਗਦੀ ਜਾਨ ਤੋਂ ਪਿਆਰੀ ਨੀ, ਇੱਕ ਚਿੱਤ ਕਰਦਾ ਲਾ ਲਾਂ ਦੋਸਤੀ, ਇੱਕ ਚਿੱਤ ਕਰਦਾ ਲਾ ਲਾਂ ਦੋਸਤੀ, ਡਰ ਮਾਪਿਆਂ ਦਾ ਭਾਰੀ, ਛੱਡਣੀ ਨੀ ਬਾਂਹ ਫੜ ਕੇ, ਪੈ ਗਈ ਮੁਲਾਹਜ਼ੇਦਾਰੀ, ਛੱਡਣੀ ਨੀ ਬਾਂਹ ਫੜ ਕੇ।
ਵੀਰਾਂ ਬਾਝ ਨਾ ਭੈਣਾਂ ਸੌਂਦੀਆਂ, ਕਾਵਾਂ ਬਾਝ ਬਨੇਰੇ ਕਰਦੀ ਬੇਨਤੀਆਂ। ਆ ਵੀਰਾ ਕਰ ਮੇਰੇ ਘਰ ਦੀ ਬੇਨਤੀਆਂ, ਆ ਵੀਰਾ ਕਰ ਮੇਰੇ ਘਰ ਦੀ ਬੇਨਤੀਆਂ, ਆ ਵੀਰਾ ਕਰ ਮੇਰੇ ਘਰ ਦੀ ਬੇਨਤੀਆਂ।
ਇੱਧਰ ਕਣਕਾਂ, ਇੱਧਰ ਕਣਕਾਂ, ਵਿੱਚ ਦੀ ਜਾਂਦਾ ਰਾਹ, ਨੀ ਸਹੁਰੇ ਦੀ ਜਾਈਏ ਬਣ ਕੇ ਪਰਾਹੁਣੀ ਆ, ਨੀ ਸਹੁਰੇ ਦੀ ਜਾਈਏ ਬਣ ਕੇ ਪਰਾਹੁਣੀ ਆ, ਨੀ ਸਹੁਰੇ ਦੀ ਜਾਈਏ ਬਣ ਕੇ ਪਰਾਹੁਣੀ ਆ। ਇੱਧਰ ਕਣਕਾਂ, ਇੱਧਰ ਕਣਕਾਂ, ਵਿੱਚ ਕਣਕਾਂ ਦੇ ਰਾਹ, ਨੀ ਸਹੁਰੇ ਦੀ ਜਾਈਏ ਮੈਨੂੰ ਚੜ੍ਹ ਜੇ ਚਾਅ, ਨੀ ਸਹੁਰੇ ਦੀ ਜਾਈਏ ਮੈਨੂੰ ਚੜ੍ਹ ਜੇ ਚਾਅ, ਨੀ ਸਹੁਰੇ ਦੀ ਜਾਈਏ।
ਨੀ ਬਾਪੂ ਦੀ ਨੂੰਹੇ ਕਦੇ ਤਪੀੜਾ ਡਾਹ ਨੀ, ਬਾਪੂ ਦੀ
ਤਪੀੜਾ ਡਾਹ ਨੀ ਬਾਪੂ ਦੀ ਨੂੰਹੇ, ਕਦੇ ਤਪੀੜਾ ਡਾਹ ਨੀ ਬਾਪੂ ਦੀ ਨੂੰਹੇ।
ਨੀ ਭੂਆ ਭਤੀਜੀ ਗੰਨੇ ਚੂਪਦੀਏ, ਸਾਵੇਂ ਸਿੱਟੀਏ ਆਖ, ਨੀ ਵੱਡੀਏ ਭਰਜਾਈਏ, ਕਦੇ ਤਾਂ ਬੀਬੀ ਆਖ, ਨੀ ਵੱਡੀਏ ਭਰਜਾਈਏ, ਕਦੇ ਤਾਂ ਬੀਬੀ ਆਖ। ਤਾਵੇ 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 ਲੁਧਿਆਣੇ ਸਟੇਸ਼ਨ ਤੇ। ਤੇਰੇ ਸਿਰ ਤੇ ਕਰਾਂ ਸਰਦਾਰੀ, ਵੀਰਾ ਵੇ ਮੁਰੱਬਿਆਂ ਵਾਲਿਆ। ਤੇਰੇ ਸਿਰ ਤੇ ਕਰਾਂ ਸਰਦਾਰੀ, ਵੀਰਾ ਵੇ ਮੁਰੱਬਿਆਂ ਵਾਲਿਆ। ਕਿਸੇ ਦੇ ਘਰ ਹੋਵੇ।
ਵੀਰਾ ਤੇਰੀਆਂ ਉਡੀਕਾਂ ਕਰਦੀ, ਰਾਤੀਂ ਆਟਾ ਗੁੰਨ ਧਰਦੀ। ਵੀਰਾ ਤੇਰੀਆਂ ਉਡੀਕਾਂ ਕਰਦੀ, ਰਾਤੀਂ ਆਟਾ ਗੁੰਨ ਧਰਦੀ। ਤੇਰੀ ਫੌਜ ਨੂੰ ਕਰੂੰਗੀ ਰੋਟੀ, ਛੁੱਟੀ ਲੈ ਕੇ ਆ ਜਾ ਵੀਰ ਨਾ। ਤੇਰੀ ਫੌਜ ਨੂੰ ਕਰੂੰਗੀ ਰੋਟੀ, ਛੁੱਟੀ ਲੈ ਕੇ ਆ ਜਾ ਵੀਰ ਨਾ। ਪੱਕੀ ਚੌਂਕੜੀ ਪੱਕਾ ਜਿਹਾ ਘਰ ਮੇਰਾ, ਪੁੱਛਦੇ ਨਾ ਆਈਂ ਵੀਰ ਨਾ, ਪੱਕੀ ਚੌਂਕੜੀ ਪੱਕਾ ਜਿਹਾ ਘਰ ਮੇਰਾ।
ਭੈਣੇ, ਪਿੱਛੇ ਪਿੱਛੇ ਹੋ ਜਾਓ, ਫੇਰ ਨਾ ਕਹੋ ਸਾਡੇ।
ਬੇਬੇ ਜੀ, ਅੱਜ ਵੀ ਤੁਸੀਂ ਪੀਂਘ ਝੂਟ ਰਹੇ ਹੋ, ਤੁਹਾਡੇ ਵੇਲੇ ਪਹਿਲਾਂ ਪੀਂਘਾਂ ਕਿਵੇਂ ਹੁੰਦੀਆਂ ਸੀ?
ਹਾਂ, ਬੜੀਆਂ ਬਹੁਤ ਚੂੜੀਆਂ ਬੜੀਆਂ ਬੜੀਆਂ ਨਿੰਮਾਂ ਤੇ ਪਾ ਕੇ।
ਜਿਹੜੀ ਅੱਜ ਦੀਆਂ ਪੀਂਘਾਂ ਤਾਂ ਰੈਡੀਮੇਡ ਪਾਈਆਂ ਗਈਆਂ ਨੇਗੀਆਂ, ਉਸ ਟਾਈਮ ਤੁਸੀਂ ਕਿਵੇਂ ਪੀਂਘਾਂ ਪਾਈਆਂ ਜਾਂਦੀਆਂ ਸੀਗੀਆਂ?
ਬਥੇਰੀਆਂ ਪਾਉਂਦੀਆਂ ਸੀ, ਬਹੁਤ ਪਾਉਂਦੀਆਂ ਸੀ।
ਕਿਵੇਂ ਪਾਈਆਂ ਜਾਂਦੀਆਂ, ਵਿਸਤਾਰ ਨਾਲ ਦੱਸੋ ਬੱਚਿਆਂ ਨੂੰ।
ਹਾਂ, ਵਗਾ ਕੇ ਮਾਰਦੀਆਂ, ਫਿਰ ਝੂਟ ਲੈਂਦੀਆਂ, ਫੱਟੀਆਂ ਪਾ ਕੇ, ਫੱਟੀਆਂ ਪਾ ਕੇ। ਹਾਂ।
ਪੀਂਘ ਪੈਂਦੀ ਕਾਹਦੀ ਹੁੰਦੀ ਸੀ? ਹੁਣ ਤਾਂ ਸੰਗਲਾਂ ਦੀਆਂ ਪੀਂਘਾਂ ਨੇ।
ਉਹ ਸੰਗਲ ਦੀਆਂ ਲਾਥਾਂ ਹੁੰਦੀਆਂ ਜਿਹੜੀ ਮੋਟੀਆਂ, ਅਸੀਂ ਆਪ ਪਾਉਂਦੇ ਸੀ।
ਕਿੰਨੇ ਕੁ ਸਾਲ ਤੁਸੀਂ ਪੀਂਘਾਂ ਝੂਟੇ?
ਬਥੇਰੇ ਵਾਰੀ, ਬਹੁਤ ਝੂਟਿਆ ਅਸੀਂ ਤਾਂ 10-15 ਸਾਲ।
ਕੀ ਲੱਗਦਾ ਹੈ ਇਸ ਟਾਈਮ ਜਿਹੜੀਆਂ ਹੁਣ?
ਬਸ ਫਿਰ ਠੀਕ ਹੀ ਹੈ। ਹਾਂ।
ਜਿਵੇਂ ਤੁਸੀਂ ਪਹਿਲਾਂ ਬੋਲੀਆਂ ਪਾਉਂਦੀਆਂ ਹੁੰਦੀਆਂ ਸੀ ਪੀਂਘਾਂ ਝੂਟਣ ਲੱਗੀਆਂ, ਹੁਣ ਵੀ ਇੱਕ ਬੋਲੀ ਸੁਣਾਓ। ਹੁਣ ਇੱਕ ਬੋਲੀ ਸੁਣਾਓ।
ਮੇਰੇ ਯਾਦ ਨਹੀਂ ਹੈ ਜੀ।
ਇੱਕ ਅੱਧੀ ਤਾਂ ਯਾਦ ਹੋਵੇ।
ਨਹੀਂ, ਕੋਈ ਯਾਦ ਨਹੀਂ।
ਬੇਬੇ, ਜਿਹੜਾ ਅੱਜ ਬਜ਼ੁਰਗਾਂ ਵਾਸਤੇ, ਬਜ਼ੁਰਗ ਔਰਤਾਂ ਵਾਸਤੇ ਪ੍ਰੋਗਰਾਮ ਰੱਖਿਆ ਗਿਆ, ਕਿਵੇਂ?
ਬਹੁਤ ਵਧੀਆ ਭਈ, ਆਹ ਕੁੜੀਆਂ ਨੇ ਕਰਿਆ।
ਜਿਹੜਾ ਪ੍ਰੋਗਰਾਮ ਤੁਹਾਡੇ ਵੇਲੇ ਹੁੰਦਾ ਸੀਗਾ, ਉਹ ਕਿਵੇਂ ਹੁੰਦਾ ਸੀਗਾ? ਵਿਸਤਾਰ ਨਾਲ ਸਮਾਰ ਕੇ ਅੱਜ ਦੀ ਪਨੀਰੀ ਨੂੰ ਸਮਝਾਓ।
ਅੱਜ ਵਧੀਆ ਇਦੋਂ ਕੋਈ ਅੱਗੇ ਨਾਲੋਂ।
ਨਹੀਂ, ਅੱਜ ਤਾਂ ਡੀਜਿਆਂ ਤੇ ਨੱਚਿਆ ਜਾਂਦਾ ਹੈਗਾ, ਜਿਹੜੇ ਤੁਹਾਡੇ ਵੇਲੇ ਬੋਲੀਆਂ ਪਾ ਕੇ, ਗਿੱਧਾ ਪਾ ਕੇ ਨੱਚਿਆ ਸੀ, ਉਹ ਪ੍ਰੋਗਰਾਮ ਵਧੀਆ ਹੁੰਦਾ ਸੀ ਜਾਂ ਹੁਣ ਵਾਲਾ ਹੁੰਦਾ ਹੈਗਾ?
ਉਹ ਵਧੀਆ ਹੁੰਦਾ ਸੀ ਪਹਿਲਾਂ।
ਕਿਵੇਂ ਮਨਾਇਆ ਜਾਂਦਾ ਸੀ ਉਹ?
ਉਹ ਤਾਂ ਉਹੀ ਨੱਚਦੀਆਂ ਕੁੱਦਦੀਆਂ ਤੇ ਕੁੜੀਆਂ।
ਕਿੰਨੀਆਂ ਕੁ ਬੋਲੀਆਂ ਪਾਉਂਦੇ ਸੀਗੇ ਉਸ ਟਾਈਮ?
ਬੋਲੀਆਂ ਬਹੁਤ ਪਾਉਂਦੀਆਂ ਤੀਆਂ, ਪੀਂਘਾਂ ਝੂਟਦੀਆਂ ਤੀਆਂ ਲੱਜਾਂ ਨਾਲ ਦਰਖਤਾਂ ਤੇ।
ਹੁਣ ਇੱਕ ਬੋਲੀ ਸੁਣਾਓ।
ਬੋਲੀ ਮੈਨੂੰ ਆਉਂਦੀ ਨਹੀਂ, ਮੈਂ ਤਾਂ ਜਾਣਦੀ ਨਹੀਂ ਬੋਲੀ। ਕੋਈ ਹੋਰ ਸੁਣਾ ਦਿਓ ਭਾਈ।
ਹੋਰਾਂ ਦੇ ਵੀਰੇ ਦੋ ਦੋ ਕੁੜੀਓ, ਮੇਰਾ ਵੀਰਾ ਇੱਕ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ।
ਬੋਤੇ ਚਾਰ ਦੇ ਭੈਣਾਂ ਨੂੰ ਮਿਲ ਆਉਂਦੇ, ਅੱਗੇ ਭਾਈ ਸਤਯੁਗ ਦੇ।
ਉੱਡਦੀ ਰੁਮਾਲ ਦਿਸੇ ਬੋਤਾ ਵੀਰ ਦਾ ਨਜ਼ਰ ਨਾ ਆਵੇ। ਉੱਡਦੀ ਰੁਮਾਲ ਦਿਸੇ ਬੋਤਾ ਵੀਰ, ਤੈਨੂੰ ਵੀਰਾ ਦੁੱਧ ਦਾ ਸੰਨਾ, ਤੇਰੇ ਬੋਤੇ ਨੂੰ ਗੁਮਾਰੇ ਦੀਆਂ ਫਲੀਆਂ। ਤੈਨੂੰ ਵੀਰਾ ਦੁੱਧ ਦਾ ਸੰਨਾ, ਤੇਰੇ ਬੋਤੇ ਨੂੰ ਗੁਮਾਰੇ ਦੀਆਂ ਫਲੀਆਂ। ਬਹੁਤੇ ਨੀ ਭਰਾਵਾਂ ਵਾਲੀਏ, ਤੈਨੂੰ ਤੀਆਂ ਨੂੰ ਲੈਣ ਨਾ ਆਏ। ਬਹੁਤੇ ਨੀ ਭਰਾਵਾਂ ਵਾਲੀਏ, ਤੀਆਂ ਨੂੰ ਸੁਧਾਰੀ ਵੀਰ ਨਾ, ਭਾਵਾਂ ਦਈ ਨਾ ਵੇ ਸੇਰ ਪੰਜੀਰੀ। ਤੀਆਂ ਨੂੰ ਸੁਧਾਰੀ ਵੀਰ।
ਦੇਖ ਰਹੇ ਹੋ JAAGDA AWAAM PUNJABI, ਮੈਂ ਹਾਂ ਜਸਵੀਰ ਸਿੰਘ ਔਜਲਾ। ਅੱਜ ਅਸੀਂ ਪਹੁੰਚਾਂਗੇ ਪਿੰਡ ਛਾਹੜ ਦੇ ਪਾਰਕ ਵਿੱਚ, ਜਿੱਥੇ ਕਿ ਪਿੰਡ ਦੀਆਂ ਕੁੜੀਆਂ ਵੱਲੋਂ ਪੰਜਾਬੀ ਸੱਭਿਆਚਾਰਕ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਜਦ ਕਿ ਇਹ ਸੱਭਿਆਚਾਰਕ ਪ੍ਰੋਗਰਾਮ ਪਿੰਡ ਦੀਆਂ ਧੀਆਂ ਵੱਲੋਂ ਕਰਵਾਇਆ ਜਾ, ਜਿਹਦਾ ਬੀੜਾ ਪਿੰਡ ਦੀ ਭੈਣ ਬਲਜੀਤ ਕੌਰ ਰਾਣੀ ਵੱਲੋਂ ਚੁੱਕਿਆ ਗਿਆ ਹੈ ਤੇ ਬਾਕੀ ਪਿੰਡ ਦੀਆਂ ਸਾਰੀਆਂ ਹੀ ਪਿੰਡ ਦੀਆਂ ਭੈਣਾਂ ਤੇ ਔਰਤਾਂ ਇਸ ਦੇ ਵਿੱਚ ਸ਼ਾਮਲ ਹਨ। ਆਓ ਬਲਜੀਤ ਕੌਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੈਂ
ਕੋਈ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ ਗਾ, ਕਿਸ ਦੇ ਵੱਲੋਂ?
ਇਹ ਪ੍ਰੋਗਰਾਮ ਅਸੀਂ ਇਸ ਤਰ੍ਹਾਂ ਲਿਖਿਆ ਗਿਆ, ਜਿਵੇਂ ਕਿ ਇਹ ਬਜ਼ੁਰਗ ਮਾਤਾ ਨੇਗੀਆਂ, ਇਹਨਾਂ ਤੋਂ ਉੱਥੇ ਸਟੇਡੀਅਮ ਦੇ ਵਿੱਚ ਪਹੁੰਚਿਆ ਨਹੀਂ ਗਿਆ। ਇਹਨਾਂ ਦਾ ਸਾਡੇ ਤੇ ਅਹਿਸਾਸ ਸੀਗਾ ਵੀ ਤੁਸੀਂ ਤਾਂ ਸਾਰਾ ਮਨੋਰੰਜਨ ਕਰ ਦਿੰਦੇ ਹੋ, ਜਿੰਨੇ ਅਸੀਂ ਬਜ਼ੁਰਗ ਹਾਂ ਗੋਡੇ ਦੁਖਦੇ ਆ, ਵੀ ਸਾਨੂੰ ਕਦੇ ਵਾਸਤੇ ਵੀ ਤੁਸੀਂ ਕੋਈ ਪ੍ਰੋਗਰਾਮ ਨਹੀਂ ਦਿਖਾਉਂਦੀਆਂ, ਤਾਂ ਕਿ ਇਹ ਸਾਰੀਆਂ ਭੈਣਾਂ ਇਕੱਠੀਆਂ ਹੋ ਕੇ ਤਿਲ ਫੁੱਲ ਕੇ ਸਾਰੀਆਂ ਨੇ ਇਕੱਠਾ ਕਰਕੇ ਫਿਰ ਇਹ ਪ੍ਰੋਗਰਾਮ ਲਿਖਿਆ ਗਿਆ, ਤਾਂ ਕਿ ਸਾਰਿਆਂ ਨੂੰ ਅਸੀਂ ਸੱਭਿਆਚਾਰਕ ਦੇ ਵਿੱਚ ਨਚਾ ਸਕੀਏ।
ਇਹਦੇ ਵਿੱਚ ਕੋਈ ਪੋਲੀਟੀਕਲ ਸਟੰਟ ਤਾਂ ਨਹੀਂ ਹੈਗਾ?
ਨਹੀਂ, ਬਿਲਕੁਲ ਨਹੀਂ ਹੈ। ਜਿੰਨਾ ਅਸੀਂ ਇਹ ਭੈਣਾਂ ਬੈਠੀਆਂ ਨੇ, ਸਾਰਿਆਂ ਦਾ ਸਹਿਯੋਗ ਹੈ, ਕਿਸੇ ਵੀ ਪਾਰਟੀ ਨਾਲ ਕੋਈ ਲਿੰਕ ਨਹੀਂ। ਇਹ ਤਾਂ ਅਸੀਂ ਆਪਣਾ ਪ੍ਰੋਗਰਾਮ ਬਣਾ ਕੇ ਆਪੇ ਬਣਾ ਕੇ ਆਪੇ ਨੱਚੇ ਟੱਪੇ ਹਾਂ।
ਪਿੰਡ ਦੀਆਂ ਬਜ਼ੁਰਗ ਔਰਤਾਂ ਦੀ ਕੀ ਕੀ ਮੰਗਾਂ ਨੇ ਹੋਰ?
ਇਹਨਾਂ ਦੀ ਇਹ ਮੰਗਾਂ ਨੇਗੀਆਂ ਵੀ ਜਿਹੜੀਆਂ ਤੀਆਂ ਲੱਗਦੀਆਂ ਨੇਗੀਆਂ, ਉਹ ਸਟੇਡੀਅਮ ਦੂਰ ਬਹੁਤ ਪੈਂਦਾ, ਜਿਹੜੇ ਦੇ ਵਿੱਚ ਸਾਡੇ ਤੋਂ ਪਹੁੰਚਿਆ ਨਹੀਂ ਜਾਂਦਾ। ਕਿ ਜੇ ਅਸੀਂ ਮੁੰਡਿਆਂ ਨੂੰ ਕਹਿੰਦੇ ਵੀ ਗੱਡੀਆਂ 'ਚ ਛੱਡ ਆਓ, ਤਾਂ ਉਹ ਜਾਂਦੇ ਨਹੀਂ, ਸਾਡੇ ਆਖੇ ਨਹੀਂ ਲੱਗਦੇ, ਕਿਉਂਕਿ ਬਜ਼ੁਰਗਾਂ ਦੇ ਹਮੇਸ਼ਾ ਵਾਸਤੇ ਬੱਚੇ ਆਖੇ ਨਹੀਂ ਲੱਗਦੇ, ਜਿਨ੍ਹਾਂ ਕਰਕੇ ਸਾਨੂੰ ਇਹ ਪ੍ਰੋਗਰਾਮ ਦੁਬਾਰੇ ਲਿਖ ਕੇ ਕਰਾਉਣਾ ਪੈ ਗਿਆ।
ਕਿੰਨੀਆਂ ਕੁ ਪਿੰਡ ਦੀਆਂ ਔਰਤਾਂ ਸੀਗੀਆਂ ਜਿਨ੍ਹਾਂ ਦੀ ਡਿਮਾਂਡ ਸੀ?
ਸਾਡੀਆਂ ਭੈਣਾਂ ਦੀਆਂ ਜੀ ਇਹ, ਅਸੀਂ ਹੈਗੀਆਂ ਤੇ 50-60 ਭੈਣਾਂ ਇਕੱਠੀਆਂ ਹੋਈਆਂ ਹੋਈਆਂ ਤੇ ਅਸੀਂ ਉਹਨਾਂ ਨੇ ਇਹੀ ਮੰਗ ਕਰੀ ਵੀ ਸਾਥੋਂ ਉੱਥੇ ਦੂਰ ਨਹੀਂ ਜਾਇਆ ਜਾਂਦਾ, ਵੀ ਕਿਉਂਕਿ ਜੇ ਆਪਾਂ ਉਰੇ ਭੈਣਾਂ ਵਾਸਤੇ ਨੇੜੇ ਪ੍ਰੋਗਰਾਮ ਕਰ ਦਈਏ, ਇਹਦੇ ਵਿੱਚ ਸਾਡੀ ਪਾਰਟੀ ਦਾ ਕੋਈ ਕਿਸੇ ਦਾ ਰੋਲ ਨਹੀਂ। ਇਹਦਾ ਅਸੀਂ ਆਪਦਾ ਭੈਣਾਂ ਨੇ ਆਪ ਪ੍ਰੋਗਰਾਮ ਕਰਿਆਗਾ, ਆਪਦੀਆਂ ਭੈਣਾਂ ਨੇ ਰਲ ਕੇ ਸਾਰਾ ਯੋਗਦਾਨ ਪਾ ਕੇ ਅਸੀਂ ਇਹਨਾਂ ਭੈਣਾਂ ਨੂੰ ਮਨੋਰੰਜਨ ਕਰਨ ਵਾਸਤੇ ਸੱਭਿਆਚਾਰ।
ਜਿਹੜਾ ਬਜ਼ੁਰਗ ਔਰਤਾਂ ਵਾਸਤੇ ਇਹ ਪ੍ਰੋਗਰਾਮ ਰੱਖਿਆ ਗਿਆ, ਕਿਵੇਂ ਰਿਹਾ?
ਬਹੁਤ ਵਧੀਆ ਰਿਹਾ, ਅੱਗੇ ਵਾਸਤੇ ਵੀ ਕਰਾਂਗੇ।